ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।
ਸੋ ਆਪਾਂ ਦਰਸ਼ਨ ਕੀਤੇ ਨੇ ਕਿਸ ਢੰਗ ਦੇ ਨਾਲ ਸੰਗਤਾਂ ਨੇ ਆਨੰਦ ਮਾਣਿਆ। ਗ੍ਰਹਿ ਵਿਖੇ ਸਹਿਜ ਪਾਠ ਦੇ ਪ੍ਰਕਾਸ਼ ਕੀਤੇ ਗਏ, ਸਮੂਹ ਪਰਿਵਾਰ ਨੇ ਮਿਲ ਬੈਠ ਕੇ ਬਾਣੀ ਪੜ੍ਹੀ, ਸਰਵਣ ਕੀਤੀ। ਜਿਵੇਂ ਆਪਾਂ ਪਹਿਲਾਂ ਵੀ ਇੱਕ ਲਫ਼ਜ਼ ਵਰਤਿਆ ਸੀ, ਬੜੇ ਚਾਅ ਦੇ ਨਾਲ। ਚਾਅ ਦਾ ਉਹਨੂੰ ਚਾਅ ਹਰ ਕਿਸੇ ਦਾ ਆਪਣਾ ਆਪਣਾ ਹੋ ਸਕਦਾ ਹੈ, ਪਰ ਉਹਨੂੰ ਪੂਰਾ ਕਰਨ ਦੇ ਵਾਸਤੇ ਜਦੋਂ ਚਾਅ ਹੋਏ ਤਾਂ ਫਿਰ ਉਸ ਚੀਜ਼ ਦੇ ਵਾਸਤੇ ਇੱਕ ਬੜੀ ਤੜਫ ਹੁੰਦੀ, ਇੱਕ ਲਗਨ ਹੁੰਦੀ ਹੈ। ਸੋ ਉਹ ਆਪਾਂ ਦੇਖ ਸਕਦੇ ਹਾਂ ਕਿ ਕਿਸ ਖੂਬਸੂਰਤੀ ਦੇ ਨਾਲ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਹ ਜੋ ਗੁਰੂ ਸਾਹਿਬ ਦੇ ਸੁੱਖ ਆਸਨਾਂ ਵਾਸਤੇ ਪਲੰਘ ਸਾਹਿਬ ਤਿਆਰ ਕੀਤੇ ਗਏ ਨੇ। ਸਿੰਘ ਸਾਹਿਬ ਜੀ ਪਾਸੋਂ ਨਾਲ ਹੀ ਅਸੀਂ ਇਹਦੇ ਪਰਥਾਏ ਗਿਆਨ ਹਾਸਲ ਕਰਦੇ ਹਾਂ। ਜੀ ਸਿੰਘ ਸਾਹਿਬ ਜੀ, ਇਹਦੇ ਪਰਥਾਏ ਵੀ ਮਹਾਰਾਜ ਦੇ ਸੁੱਖ ਆਸਣ ਵਾਸਤੇ ਕਿਵੇਂ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ?
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਸਤੇ ਜੋ Sukh Asan ਦਾ ਪਲੰਘ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਗੁਰੂ ਸਾਹਿਬ ਜੀ ਦੇ Sukh Asan ਦੇ ਪਲੰਘ ਕਿੱਦਾਂ ਦੇ ਹੁੰਦੇ ਸਨ, ਉਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਬਹੁਤ ਸੁੰਦਰ ਜ਼ਿਕਰ ਕੀਤਾ ਹੈ। ਕੇਵਲ ਜ਼ਿਕਰ ਕਰਨ ਤੱਕ ਹੀ ਸੀਮਿਤ ਨਹੀਂ, ਉਹਨਾਂ ਨੇ ਇੱਕ ਨਕਸ਼ਾ ਉਲੀਕ ਕੇ ਜਗਿਆਸੂ ਸਤਸੰਗੀ ਦੇ ਸਾਹਮਣੇ ਰੱਖਿਆ ਹੈ। ਉਹ ਕਹਿੰਦੇ ਹਨ ਕਿ ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਆਪਣੇ ਸਿੰਘਾਸਨ ਤੋਂ ਉੱਠ ਕੇ ਆਪਣੇ ਪਲੰਘ ਦੇ ਉੱਪਰ ਆ ਜਾਂਦੇ ਸਨ ਬਿਰਾਜਮਾਨ ਹੋਣ ਵਾਸਤੇ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆ ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਕਹਿੰਦੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਗੋਲ ਸਿਰਹਾਣੇ ਨੂੰ ਆ ਕੇ ਢੋ ਲਗਾ ਕੇ ਬੈਠਦੇ ਸਨ। ਉਹ ਲਿਖਦੇ ਨੇ ਕਿ ਗੋਲ ਸਿਰਹਾਣੇ ਨੂੰ ਸੁੱਚੇ ਮੋਤੀਆਂ ਦੇ ਗੁੱਛੇ ਲਮਕਦੇ ਸਨ, ਉਹ ਗੁੱਛੇ ਲਿਖਦੇ ਹਨ। ਤਾਂ ਉਹ ਢੋ ਲਗਾ ਕੇ ਗੁਰੂ ਸਾਹਿਬ ਜਦ ਬੈਠਦੇ ਸਨ ਤੇ ਪਾਵਨ ਚਰਨ ਚੌਂਕੀ ਸਾਹਿਬ ਦੇ ਉੱਪਰ ਸਜਾ ਲੈਂਦੇ ਸਨ। ਇੱਕ ਚੌਂਕੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਆ ਜੋ ਤੁਸੀਂ ਹੁਣ ਦਰਸ਼ਨ ਕਰੀ ਜਾ ਰਹੇ ਹੋ, ਇਹ ਚੌਂਕੀ ਉੱਪਰ ਗੁਰੂ ਸਾਹਿਬ ਚਰਨ ਸਜਾਉਂਦੇ ਸਨ। ਦੋ ਗੁਰੂ ਕੇ ਪਿਆਰੇ ਸਿੰਘ ਖੱਬੇ ਔਰ ਸੱਜੇ ਚੌਂਕੀ ਸਾਹਿਬ ਦੇ ਬੈਠ ਜਾਂਦੇ ਸੀ। ਉਹ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਮੁੱਠੀ ਚਾਪੀ ਦੀ ਸੇਵਾ ਕਰਿਆ ਕਰਦੇ ਸਨ। ਮੁੱਠੀ ਚਾਪੀ ਗੁਰੂ ਸਾਹਿਬ ਦੀ ਪਿੰਜਣੀਆਂ ਤੋਂ ਲੈ ਕੇ ਪਾਵਨ ਚਰਨਾਂ ਦੀਆਂ ਤਲੀਆਂ ਤੱਕ ਦੋ ਸਿੰਘ ਮੁੱਠੀ ਚਾਪੀ ਦੀ ਸੇਵਾ ਕਰਦੇ ਸਨ। ਸਿਰਹਾਣੇ ਵਾਲੇ ਸਾਈਡ ਇੱਕ ਪਾਸੇ ਖੜਾ ਖੜੇ ਹੁੰਦੇ ਸਨ ਭਾਈ ਹਰ ਸਿੰਘ। ਭਾਈ ਹਰ ਸਿੰਘ ਉਹਨਾਂ ਦਾ ਨਾਂ ਸੀ। ਉਹ ਖੜੇ ਹੋ ਕੇ ਉਸ ਸਮੇਂ ਡਾਇਰੀ ਲਿਖਦੇ ਸਨ ਕਿ ਸਾਰਾ ਦਿਨ ਅੱਜ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕੌਣ-ਕੌਣ ਆ ਕੇ ਮਿਲਿਆ ਹੈ, ਗੁਰੂ ਸਾਹਿਬ ਜੀ ਨਾਲ ਗੁਰੂ ਸਾਹਿਬ ਜੀ ਨੇ ਉਹਨਾਂ ਨਾਲ ਕਿਸ ਤਰ੍ਹਾਂ ਦੇ ਬਚਨ ਬਿਲਾਸ ਕੀਤੇ ਨੇ, ਕਿਸ ਤਰ੍ਹਾਂ ਦੇ ਉਪਦੇਸ਼ ਕੀਤੇ ਹਨ, ਸੰਦੇਸ਼ ਕੀ ਭੇਜੇ ਨੇ, ਉਹ ਸਾਰੇ ਦਿਨ ਦਾ ਜਿਹੜਾ ਹਾਲ ਸੀ ਉਹਨੂੰ ਤਰਤੀਬ ਨਾਲ ਇੱਕ ਡਾਇਰੀ ਉੱਪਰ ਲਿਖਿਆ ਕਰਦੇ ਸੀ। ਮੈਂ ਦੱਸ ਦਿਆਂ ਆਪ ਜੀ ਨੂੰ ਕਿ ਉਹੀ ਡਾਇਰੀ ਅੱਜ ਸਿੱਖ ਪੰਥ ਵਿੱਚ ਇਤਿਹਾਸ ਬਣ ਕੇ ਸਾਹਮਣੇ ਆਈ, ਜੋ ਹਰ ਰੋਜ਼ ਪਲੰਘ ਦੇ ਲਾਗੇ ਸਿਰਹਾਣੇ ਵਾਲੇ ਪਾਸੇ ਖੜ੍ਹ ਕੇ ਭਾਈ ਹਰ ਸਿੰਘ ਜੀ ਲਿਖਦੇ ਸਨ। ਉਸੇ ਹੀ ਇਤਿਹਾਸ ਦੇ ਅਨੁਸਾਰ ਇਹ ਸਾਰਾ Sukh Asan ਤਿਆਰ ਕੀਤੇ ਗਏ। ਜਿਸ ਤਰ੍ਹਾਂ ਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਜਿਹੜੀ ਸਿਰਹਾਣੇ ਵਾਲੀ ਢੋਅ ਹੈ, ਅੱਜ ਜਿਸ ਤਰ੍ਹਾਂ ਹੁਣ ਤੁਸੀਂ ਸੰਗਤੀ ਰੂਪ 'ਚ ਦਰਸ਼ਨ ਕਰ ਰਹੇ ਹੋ, ਜਿਹੜੀ ਸਾਗਬਾਨ ਦੀ ਢੋਅ ਤਿਆਰ ਕੀਤੀ ਗਈ ਹੈ ਸਿਰਹਾਣੇ ਵਾਲੇ ਪਾਸੇ, ਉਹ ਲਿਖਦੇ ਹਨ ਕਿ ਇਹਦਾ ਤਾਜ ਉੱਚਾ ਹੁੰਦਾ ਸੀ, ਇਹਨੂੰ ਤਾਜ ਕਹਿ ਦਿੰਦੇ ਨੇ। ਆਹ ਜਿਹੜੀ ਕਾਰਵਿੰਗ ਪਿੱਛੇ ਕਢਾਈ ਹੋਈ ਹੈ ਕਿ ਇਹ ਉਚਾਈ ਤੇ ਹੁੰਦਾ ਸੀ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਾਲੇ ਪਾਸੇ ਦਾ ਇਹ ਉਸ ਤੋਂ ਨੀਵਾਂ ਹੁੰਦਾ ਸੀ। ਆ ਤੁਸੀਂ ਹੁਣ ਸਿਰਹਾਣੇ ਵਾਲੇ ਪਾਸੇ ਦਾ ਤਾਜ ਦੇਖਣ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਾਲੇ ਪਾਸੇ ਜੇ ਜਿਹੜੀ ਆ ਢੋਅ ਬਣੀ ਹੈ, ਇਹ ਜਿਸ ਤਰ੍ਹਾਂ ਉਹ ਕਹਿੰਦੇ ਕਿ ਇਹ ਉਸ ਨਾਲੋਂ ਨੀਵੀਂ, ਇਹ ਉਸ ਤਰੀਕੇ ਦੇ ਨਾਲ ਫਿਰ ਇਹ ਸਾਰਾ ਪਲੰਘ ਜਿਹੜਾ Sukh Asan ਉਸੇ ਮਰਿਆਦਾ ਅਨੁਸਾਰ ਹੀ ਤਿਆਰ ਕਰਵਾਇਆ ਗਿਆ। ਰਾਤ ਨੂੰ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ Sukh Asan ਕੀਤੇ ਜਾਂਦੇ ਨੇ, ਉਸ ਸਮੇਂ ਆ ਸੈਂਟਰ ਵਿੱਚ ਜਿੱਥੇ ਤੌਲੀਆ ਲੱਗਾ ਗੋਲ ਸਿਰਹਾਣੇ ਦੇ ਅੱਗੇ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਾਤ ਨੂੰ ਬਿਰਾਜਮਾਨ ਕੀਤੇ ਜਾਂਦੇ ਨੇ।
ਸਤਿਗੁਰਾਂ ਦੇ ਬਿਰਾਜਮਾਨ ਕਰਨ ਵਾਸਤੇ, ਵਿਸ਼ਰਾਮ ਦੇ ਵਾਸਤੇ, ਸੁੱਖ ਆਸਨਾਂ ਦੀ ਇਹ ਮਰਿਆਦਾ ਦੇ ਵਾਸਤੇ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਹੀ ਆਲਾ ਦਰਜੇ ਦੀ, ਮੇਰੇ ਖਿਆਲ ਜੇ ਕਾਰਵਿੰਗ ਦੇਖੀਏ ਜਾਂ ਵੁੱਡ ਵਰਕ ਦੇਖੀਏ ਤੇ ਲਾਜਵਾਬ, ਜੇ ਆਪਾਂ ਇਹਨੂੰ ਇੱਕ ਦੁਨਿਆਵੀ ਲਫ਼ਜ਼ਾਂ ਦੇ ਵਿੱਚ ਵਰਲਡ ਕਲਾਸ ਕਹਿ ਦਈਏ ਤੇ ਕੋਈ ਅਤਿਕਥਨੀ ਨਹੀਂ। ਇਹ ਸੱਚਮੁੱਚ ਕੁਝ ਐਸਾ ਹੋਣਾ ਚਾਹੀਦਾ। ਸੋ ਬੜੀ ਖੁਸ਼ੀ ਹੋ ਰਹੀ ਹੈ ਸਾਰਾ ਕੁਝ ਤੱਕ ਕੇ। ਕੱਲ੍ਹ ਵੀ ਜੋ ਸੰਗਤਾਂ ਆਈਆਂ ਸਨ, ਨੌਜਵਾਨ ਬੱਚੇ ਬੱਚੀਆਂ ਵੀ ਆਏ ਸਨ, ਉਹ ਲਗਾਤਾਰ ਫੋਟੋਆਂ ਖਿੱਚ ਰਹੇ ਸਨ। ਉਹਨਾਂ ਨੂੰ ਐਵੇਂ ਉਤਸ਼ਾਹ ਜਿਹਾ ਹੋ ਰਿਹਾ ਸੀ ਕਿ ਹਾਂ ਸੱਚਮੁੱਚ ਜੇ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਹੈ ਤੇ ਇਵੇਂ ਦਾ ਸਤਿਕਾਰ ਜਿਹੜਾ ਉਹ ਕੀਤਾ ਜਾਏ। ਸੋ ਬਸਤਰ ਜਿਹੜੇ ਨੇ ਉਹ ਵੀ ਬੜੇ ਸੋਹਣੇ, ਹਰ ਚੀਜ਼ ਮੇਰੇ ਖਿਆਲ ਦੇ ਨਾਲ ਇਵੇਂ ਹੈ ਕਿ ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਸਾਰਾ ਮਟੀਰੀਅਲ। ਇਹ ਜਿਹੜੀਆਂ ਡੈਕੋਰੇਸ਼ਨ ਦੇ ਵਾਸਤੇ ਜੋ ਤੁਸੀਂ ਸਾਰਾ ਯੂਜ਼ ਕੀਤਾ, ਇਹਦੇ ਬਾਰੇ ਥੋੜ੍ਹਾ ਜਿਹਾ ਸੰਗਤਾਂ ਨੂੰ ਗਿਆਨ ਦਿਓ। ਇਹ ਬੜੀ ਖਿੱਚ ਪਾ ਰਿਹਾ ਹਰ ਕਿਸੇ ਨੂੰ।
ਇਹ ਸਰਦਾਰ ਗੁਰ Gurpreet Singh ਜੀ, ਇਹਦੇ ਵਿੱਚ ਦੇਖੋ, ਇੱਕ ਤਾਂ ਗੁਰੂ ਸਾਹਿਬ ਜੀ ਨੇ ਦਇਆ ਆਪ ਕਰਕੇ ਹੀ ਇਹ ਸੇਵਾ ਕਰਵਾਈ ਹੈ, ਕਿਉਂਕਿ ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਦਾ ਪਾਵਨ ਉਪਦੇਸ਼ ਵੀ ਹੈ, ਆਪੇ ਸੇਵਾ ਲਾਇਂਦਾ ਪਿਆਰਾ ਆਪੇ ਬਖਸ਼ ਕਰੇ।
ਤੇ ਅੱਗੇ ਜਾ ਕੇ ਮਹਾਰਾਜ ਕਹਿੰਦੇ ਵੀ ਇਹ ਤੇਰੀ ਸੇਵਾ ਜਿਹੜੀ ਆ ਤੂੰ ਆਪ ਹੀ ਕਰਵਾ ਸਕਦਾ ਹੈ। ਗੁਰਬਾਣੀ 'ਚ ਹੀ ਸਾਰੇ ਬਚਨ ਆਉਂਦੇ ਆ, ਪਰ ਹੁਣ ਤੁਸੀਂ ਪੁੱਛ ਲਿਆ ਇਹ ਇਹ ਹੁਣ ਸਾਰੀ ਸੇਵਾ ਜਿਹੜੀ ਗੁਰੂ ਸਾਹਿਬ ਜੀ ਦੇ ਸਿਰਹਾਣੇ ਤਿਆਰ ਕਰਨੇ, ਵਿਛਾਈਆਂ ਤਿਆਰ ਕਰਨੀਆਂ, ਸਿਆਲ ਵਾਸਤੇ ਕੰਬਲ ਹੱਥੀਂ ਤਿਆਰ ਕਰਨੇ, ਇਹ ਸਾਰੇ ਜੋ ਕੁਝ ਉੱਪਰ ਸਜਾਵਟਾਂ ਲਾਉਣੀਆਂ, ਇਹ ਸਾਰੇ ਇਹ ਤੁਹਾਡੀ ਭੈਣ ਦਾ ਕੰਮ ਹੈ। ਮੇਰਾ ਗ੍ਰਹਿ ਮੰਤਰੀ ਕਹਿ ਲਓ, ਮੇਰੀ ਸਿੰਘਣੀ ਕਹਿ ਲਓ, ਇਹ ਸਾਰਾ ਕਾਰਜ ਉਹ ਆਪਣੇ ਹੱਥੀਂ ਕਰਦੀ ਹੈ। ਬਹੁਤ ਇੱਕ ਆਲਾ ਦਰਜੇ ਦੀ ਮਸ਼ੀਨ ਹੈ, ਚੌਂਤੀ ਪੈਂਤੀ ਹਜ਼ਾਰ ਦੀ ਉਹ ਲਾਈ ਹੋਈ ਹੈ। ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੁਸੀਂ ਦਰਸ਼ਨ ਕਰੋਗੇ, ਉਹ ਵੀ ਸਾਰੇ ਬਸਤਰ ਉਹ ਆਪਣੇ ਹੱਥੀਂ ਆਪ ਹੀ ਤਿਆਰ ਕਰਦੀ ਹੈ। ਇਹ ਖਰੀਦਦਾਰੀ ਵੀ ਉਹਦੀ ਆਪਣੀ ਹੁੰਦੀ ਹੈ ਔਰ ਇਹਦੇ ਨਾਲ ਕੁਝ ਇਹਦੀਆਂ ਭੈਣਾਂ ਦਾ ਸੰਗ ਬਣਿਆ ਹੋਇਆ ਹੈ, ਉਹ ਸਾਰਾ ਰਲ ਮਿਲ ਕੇ ਖਰਚ ਕਰ ਲੈਂਦੀਆਂ ਨੇ। ਤੇ ਉਹ ਭੈਣ ਜੀ ਜਸਵਿੰਦਰ ਕੌਰ, ਉਹ ਇੰਗਲੈਂਡ ਤੋਂ ਆ, ਉਹ ਇਹ ਤੋਂ ਵੱਡੀ ਭੈਣ ਇਹਦੀ। ਇਹ ਸਾਰਾ ਇਹ ਪਰਮਜੀਤ ਕੌਰ ਇਸ ਤਰ੍ਹਾਂ ਰਲ ਕੇ ਇਹ ਸਾਰਾ ਆਪ ਹੀ ਇਹ ਸਾਰਾ ਕੰਮ ਇਹਨਾਂ ਦਾ। ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੰਦੀਆਂ ਕਿ ਕਦੋਂ ਕੀ ਤਿਆਰ ਹੋ ਗਿਆ, ਕਦੋਂ ਲਾਇਆ ਗਿਆ, ਕਦੋਂ ਧੋਤਾ ਗਿਆ, ਕਦੋਂ ਪ੍ਰੈਸ ਕੀਤਾ ਗਿਆ। ਇਹ ਸੁਤੇ ਇੱਕ ਪਰਿਵਾਰ ਦਾ ਸੇਵਾ ਜਿਹੜੀ ਜੀਵਨ ਦਾ ਹਿੱਸਾ ਬਣ ਚੁੱਕੀ ਹੈ। ਇਸੇ ਤਰ੍ਹਾਂ ਇਹ ਜਿਸ ਤਰ੍ਹਾਂ ਹੁਣ ਤੁਸੀਂ ਉਹ ਦੇਖੋਗੇ ਮਗਰ ਵੱਡਾ ਟੇਬਲ ਹੈ, ਉਸ ਟੇਬਲ ਦੇ ਉੱਪਰ ਆ ਜੋ ਹੁਣ ਤੁਸੀਂ ਦਰਸ਼ਨ ਕਰਨ ਹੀ ਲੱਗੇ ਹੋ ਵੱਡੇ ਟੇਬਲ ਦਾ, ਇਹਦੇ ਉੱਪਰ ਗੁਰੂ ਸਾਹਿਬ ਜੀ ਦਾ ਪ੍ਰਸ਼ਾਦਾ ਦੋ ਟਾਈਮ ਦਾ ਤਿਆਰ ਹੋ ਕੇ ਆਉਂਦਾ ਹੈ। ਉਹ ਬਰਤਨ ਵੀ ਗੁਰੂ ਸਾਹਿਬ ਜੀ ਦੇ ਅਨਲੱਗ ਖਰੀਦੇ ਗਏ ਨੇ। ਬਰਤਨਾਂ ਨੂੰ ਸਾਫ਼ ਕਰਨ ਵਾਸਤੇ ਜਿਹੜਾ ਵਿਮ ਵਰਤਿਆ ਜਾਂਦਾ ਉਹ ਉਹ ਵੀ ਅਨਲੱਗ ਹੈ। ਮਹਾਰਾਜ ਸਾਹਿਬ ਦਇਆ ਕਰਨ ਸਦਾ ਲਈ ਆਪਣੇ ਤੇ ਕਿ ਇਸ ਟੇਬਲ ਤੇ ਭੋਜਨ ਜਿਹੜਾ ਪਰੋਸ ਕੇ ਦੋ ਟਾਈਮ ਦਾ ਗੁਰੂ ਸਾਹਿਬ ਜੀ ਦਾ ਆਉਣਾ ਹੈ, ਇਹ ਟੇਬਲ ਵੀ ਅਨਲੱਗ ਤਿਆਰ ਕੀਤੇ ਗਿਆ ਗੁਰੂ ਸਾਹਿਬ ਜੀ ਦੇ। ਉਹ ਪੌਣੇ ਵੀ ਸਪੈਸ਼ਲ ਹਨ ਜਿਹੜੇ ਪ੍ਰਸ਼ਾਦੇ ਦੇ ਉੱਪਰ ਪੈ ਕੇ ਆਉਣੇ ਨੇ। ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਔਰ ਗੁਰੂ ਸਾਹਿਬ ਜੀ ਨੇ ਦਇਆ ਕੀਤੀ, ਪਤਾ ਨਹੀਂ ਕੀ ਤਰਸ ਕੀਤਾ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਵੀ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ। ਉੱਥੇ ਵੀ ਜਿਹੜਾ ਘਰ ਮਹਾਰਾਜ ਨੇ ਬਖਸ਼ਿਆ, ਉੱਥੇ ਵੀ ਜਿਹੜੀ ਰਸੋਈ ਹੈ ਔਰ ਇੱਥੇ ਵੀ ਰਸੋਈ ਵਿੱਚ ਕੋਈ ਆਪਣੇ ਕਦੀ ਗੱਲਬਾਤ ਦੁਨਿਆਵੀ ਕਰ ਨਹੀਂ ਸਕਦਾ ਪਹਿਲਾਂ ਤੋਂ ਲੈ ਕੇ, ਕਿਉਂਕਿ ਗੁਰੂ ਸਾਹਿਬ ਜੀ ਦਾ ਪ੍ਰਸ਼ਾਦਾ ਤਿਆਰ ਹੋਣਾ ਹੁੰਦਾ ਹੈ। ਇਸ ਕਰਕੇ ਇਸ ਮਰਿਆਦਾ ਅਨੁਸਾਰ ਇਹ ਸਾਰਾ ਸੁਤੇ ਹੀ ਹੋ ਰਿਹਾ। ਇਹ ਕੋਈ ਸਾਨੂੰ ਇਸ ਵੇਲੇ ਇਹ ਨਹੀਂ ਆ ਵੀ ਸ਼ਾਇਦ ਕੋਈ ਜ਼ੋਰ ਲੱਗ ਰਿਹਾ ਸੇਵਾ ਤੇ ਜਾਂ ਕੋਈ ਜ਼ਿਆਦਾ ਹੀ ਪਤਾ ਨਹੀਂ ਧਿਆਨ ਖਿੱਚਿਆ ਜਾਂ ਹੁਣ ਕੁਝ ਨਹੀਂ ਹੈ, ਹੁਣ ਸੁਤੇ ਹੈ। ਜਿਸ ਤਰ੍ਹਾਂ ਆਪ ਹੀ ਗੁਰੂ ਸਾਹਿਬ ਵਰਤ ਕੇ ਕਰਵਾ ਰਹੇ ਨੇ, ਨਾ ਹੀ ਕੋਈ ਚਿੰਤਾ ਜਿਹੀ ਲੱਗਦੀ, ਨਾ ਕੋਈ ਲੋਡ ਜਿਹਾ ਪੈਂਦਾ ਹੈ। ਸੁਤੇ ਜੀਵਨ ਦਾ ਹਿੱਸਾ ਬਣ ਕੇ ਆਪਣੇ ਆਪ ਹੋਈ ਜਾ ਰਹੀ ਹੈ।
ਸੋ ਸੱਚਮੁੱਚ ਜੀਵਨ ਦਾ ਇੱਕ ਹਿੱਸਾ ਬਣ ਜਾਣਾ, ਜੀਵਨ ਦਾ ਅੰਗ ਬਣ ਜਾਣਾ, ਇਹ ਬਹੁਤ ਵੱਡੀ ਗੱਲ ਹੈ। ਵੈਸੇ ਤਾਂ ਖੈਰ ਇਸੇ ਕੌਮ ਦੇ ਉੱਚ ਜਿਹੜੇ ਅਹੁਦੇ ਆ ਨਾ, ਜਥੇਦਾਰੀਆਂ, ਉਹ ਗੁਰੂ ਸਾਹਿਬ ਦੇ ਉਹ ਬਖਸ਼ਿਸ਼ਾਂ ਦੇ ਜਿਹੜੇ ਪਾਤਰ ਸਿੰਘ ਨੇ ਉਹਨਾਂ ਨੂੰ ਹੀ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪਰ ਇਹ ਜੀਵਨ ਦੇ ਵਿੱਚ ਐਸੀ ਖਿੱਚ, ਐਸਾ ਪਿਆਰ ਜਿਹੜਾ ਹੋਣਾ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਵੇਖੋ ਇੱਕ ਵਾਰੀ ਫੇਰ ਜੇ ਆਪਾਂ ਦਰਸ਼ਨ ਕਰ ਲਈਏ ਤਾਂ ਮੈਂ ਸਮਝਦਾ ਕਿ ਇਹ ਕਿੰਨੀ ਪਿਆਰ ਦੇ ਨਾਲ ਇਹ ਸਾਰੀ ਸੇਵਾ, ਕਿਉਂਕਿ ਬਾਹਰ ਹੁਣ ਵਿਦੇਸ਼ਾਂ ਵਿੱਚ ਭੈਣਾਂ ਦੇਖ ਰਹੀਆਂ ਨੇ, ਹਰ ਕਿਸੇ ਦੇ ਮਨ ਦੇ ਵਿੱਚ ਹੁੰਦਾ ਕਿ ਗੁਰੂ ਸਾਹਿਬ ਦੇ ਵਾਸਤੇ ਕੀ ਕੀਤਾ ਜਾਏ, ਕਿਵੇਂ ਦੀ ਸੇਵਾ, ਕਿਵੇਂ ਦਾ। ਸੋ ਇਸ ਚੀਜ਼ ਨੂੰ ਦੇਖ ਕੇ ਤਾਂ ਇੱਕੋ ਲਫ਼ਜ਼ ਮੇਰੇ ਜ਼ਿਹਨ 'ਚ ਆ ਰਿਹਾ ਕਿ ਜਿਵੇਂ ਕਿਸੇ ਨੇ ਆਪਣੀਆਂ ਰੀਝਾਂ ਪੂਰੀਆਂ ਕੀਤੀਆਂ ਹੋਣ। ਸੋ ਉਸ ਪੱਧਰ ਦੀ ਸੇਵਾ ਜਿਹੜੀ ਹੈ, ਇਹ ਚੌਂਕੀ ਸਾਹਿਬ ਜਿਹੜੀ ਉਹ ਵੀ ਸਜਾਈ ਗਈ ਹੈ ਸਾਹਮਣੇ, ਕਿੰਨੇ ਪਿਆਰ ਦੇ ਨਾਲ, ਕਿੰਨੇ ਵਧੀਆ ਕੁਆਲਿਟੀ ਦਾ ਕੱਪੜਾ ਯੂਜ਼ ਕਰਕੇ ਫਿਰ ਉਹ ਇਹ ਗੋਲ ਸਰਾਣਾ ਤਿਆਰ ਕੀਤਾ ਗਿਆ। ਉਹਦੇ ਉੱਪਰ ਆ ਜੋ ਹੁਣ ਮੈਨੂੰ ਇਹਨਾਂ ਦਾ ਨਾਂ ਤਾਂ ਆਉਂਦੇ ਨਹੀਂ, ਇਹ ਜਵੈਲਰੀ ਕਿਸ ਢੰਗ ਦੀ ਕੀ ਯੂਜ਼ ਕੀਤੀ ਹੈ, ਅਤੇ ਪੂਰਾ ਇਹਦੇ ਵਿੱਚ ਕਿੰਨੇ ਸੋਹਣੇ ਨਗ ਜੜੇ ਹੋਏ ਨੇ। ਇੱਥੇ ਵੀ ਲੜੀਆਂ ਜਿਹੜੀਆਂ ਨੇ ਉਹ ਉੱਪਰੋਂ ਹੇਠਾਂ ਤੱਕ ਜਿਹੜੀਆਂ ਲਟਕਦੀਆਂ ਪਈਆਂ ਨੇ। ਇੱਧਰ ਚੰਦੋਆ ਸਾਹਿਬ ਉਹ ਵੀ ਉਸੇ ਸਟਾਈਲ ਦਾ, ਅੱਗੋਂ ਉੱਚਾ ਹੈ, ਪਿੱਛੋਂ ਨੀਵਾਂ। ਸੋ ਦਰਸ਼ਨੀ ਬਹੁਤ ਬਰੀਕੀ ਦੇ ਨਾਲ ਮੈਂ ਸਮਝਦਾ ਕਿ ਅੱਜ ਜੋ ਆਪਾਂ ਇਹ ਵਿਚਾਰਾਂ ਕਰ ਰਹੇ ਹਾਂ, ਆਪਾਂ ਇਵੇਂ ਸਮਝ ਲਈਏ ਕਿ ਗੁਰੂ ਸਾਹਿਬ ਦਾ ਜੇ ਉਹਨਾਂ ਦੇ ਨਿਵਾਸ ਸਥਾਨ ਜਾਂ ਉਹਨਾਂ ਦੇ ਵਾਸਤੇ ਕੋਈ ਆਪਾਂ ਘਰ ਦੇ ਵਿੱਚ ਤਿਆਰੀ ਕਰਨੀ ਹੈ ਤੇ ਉਹਦੀ ਇੰਟੀਰੀਅਰ ਡਿਜ਼ਾਈਨਿੰਗ ਕਿਵੇਂ ਦੀ ਹੋਏ, ਇੱਕ ਵਧੀਆ ਜੋ ਹੈ ਉਹਦਾ ਇੱਕ ਸਾਡੇ ਸਾਹਮਣੇ ਉਦਾਹਰਣ ਹੈ ਕਿ ਕਿਸ ਢੰਗ ਦੇ ਨਾਲ ਇਹ ਜਿਹੜੀ ਸੇਵਾ ਕੀਤੀ ਜਾ ਸਕਦੀ ਹੈ। ਤੇ ਇੱਕ ਹੋਰ ਬੜਾ ਇੱਕ ਹੋਰ ਬੜੀ ਨਵੀਂ ਚੀਜ਼ ਮੈਂ ਸਮਝਦਾ, ਮੇਰੇ ਵਾਸਤੇ ਵੀ ਬਹੁਤ ਨਵੀਂ, ਆਪ ਸੰਗਤਾਂ ਵੀ ਇਸ ਨੂੰ ਦੇਖ ਕੇ ਇਹ ਹੁਣ ਇਹਦੇ ਬਾਰੇ ਸਿੰਘ ਸਾਹਿਬ ਵੀ ਸਾਨੂੰ ਗਿਆਨ ਦੇ ਸਕਦੇ, ਕਿਉਂਕਿ ਇਹ ਬਿਲਕੁਲ ਇੱਕ ਨਵਾਂ ਸਾਡੇ ਸਾਹਮਣੇ ਸਤਿਗੁਰਾਂ ਦੀ ਸੇਵਾ ਦੇ ਵਾਸਤੇ ਇਹ ਚੀਜ਼ ਹੈ। ਸਿੰਘ ਸਾਹਿਬ ਜੀ, ਇਹਦੇ ਪਰਥਾਏ ਥੋੜ੍ਹਾ ਜਿਹਾ ਸਾਡੇ ਨਾਲ ਗਿਆਨ ਹਾਸਲ ਸਾਂਝਾ ਕਰੋ ਜੀ।
ਹਾਂਜੀ, ਇਹ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰੂ ਘਰ ਵਿੱਚੋਂ ਲੈ ਕੇ ਆਉਣਾ, Sukh Asan ਅਸਥਾਨ ਤੋਂ ਲੈ ਕੇ ਆਉਣਾ, ਪੀੜਾ ਸਾਹਿਬ ਤੇ ਗੁਰੂ ਸਾਹਿਬ ਜੀ ਨੂੰ ਸੁਭਾਇਮਾਨ ਕਰਕੇ ਸਿੱਖ ਸੰਗਤਾਂ ਘਰਾਂ ਵਿੱਚ ਲੈ ਕੇ ਆਉਂਦੀਆਂ ਨੇ ਤੇ ਉੱਪਰੋਂ ਕਹਿ ਦਿੱਤਾ ਜਾਂਦਾ ਜੀ ਕਮਰ ਕੱਸਾ ਲਗਾਇਆ ਗਿਆ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਮਰ ਕੱਸਾ ਕੇਵਲ ਕਮਰ ਦੇ ਨਾਲ ਹੁੰਦਾ ਹੈ, ਲੱਕ ਦੇ ਨਾਲ ਹੁੰਦਾ ਹੈ। ਤੁਸੀਂ ਇੱਕ ਗੱਲ ਨੂੰ ਥੋੜ੍ਹਾ ਗਹਿਰਾਈ ਨਾਲ ਸੋਚੋ ਆਪਣੀ ਮਾਨਸਿਕਤਾ ਵਿੱਚ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਪਿਆਰੇ ਦਇਆ ਸਿੰਘ ਜੀ ਕਦੀ ਕਹਿ ਸਕਦੇ ਸਨ ਕਿ ਸੱਚੇ ਪਾਤਸ਼ਾਹ ਤੁਹਾਨੂੰ ਪਲੰਘ ਦੇ ਉੱਪਰ ਥੋੜ੍ਹਾ ਨਾਲ ਬੰਨ੍ਹ ਕੇ ਜਾਂ ਕਿੱਦਾਂ?
ਕਦੀ ਸੋਚ ਵੀ ਨਹੀਂ ਸਕਦੇ ਸਨ। ਮੈਂ ਇਹ ਗੱਲ ਬੇਨਤੀ ਕਰਦਾ ਤੁਹਾਨੂੰ ਸਿੱਖ ਸੰਗਤਾਂ ਨੂੰ ਵੀ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਗਟ ਗੁਰਾਂ ਕੀ ਦੇਹ, ਫਿਰ ਇਹਨਾਂ ਨੂੰ ਪੀੜ੍ਹਾ ਸਾਹਿਬ ਨਾਲ ਕਿਉਂ ਬੰਨਿਆ ਜਾਂਦਾ ਹੈ? ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਆਪਾਂ ਨਾਉ ਰੱਖ ਦਿੱਤਾ ਕਿ ਕਮਰ ਕੱਸਾ, ਪਰ ਕਮਰ ਕੱਸਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਕਮਰ ਦੇ ਨਾਲ ਹੁੰਦਾ ਹੈ। ਇਹ ਫਿਰ ਅਸੀਂ ਸੋਚਿਆ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਕਿਸ ਤਰ੍ਹਾਂ ਲੈ ਕੇ ਆਉਣ ਦਾ ਤੇ Sukh Asan ਤੱਕ ਲੈ ਕੇ ਜਾਣ ਦਾ ਇਹ ਕਿੱਦਾਂ ਪ੍ਰਬੰਧ ਕੀਤਾ ਜਾਏ। ਆ ਜਿਸ ਤਰ੍ਹਾਂ ਤੁਸੀਂ ਦਰਸ਼ਨ ਕੀਤਾ ਤੇ ਹੁਣ ਵੀ ਕਰਨ ਲੱਗੇ ਹੋ, ਇਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਸਾਰਾ ਡਿਜ਼ਾਈਨ ਜਿਹੜਾ ਨਕਸ਼ਾ ਉਲੀਕਿਆ ਹੋਇਆ ਹੈ। ਉਹ ਕਹਿੰਦੇ ਹਨ ਕਿ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਸਾਰੇ ਗੁਰੂ ਸਾਹਿਬ ਜਦੋਂ ਹਾਥੀ ਦੀ ਅਸਵਾਰੀ ਕਰਦੇ ਸਨ, ਹਾਥੀ ਦੇ ਉੱਪਰ ਇੱਕ ਅੰਬਾਰੀ ਸੱਜੀ ਹੁੰਦੀ ਸੀ। ਅੰਬਾਰੀ ਜਿਹਨੂੰ ਹਾਥੀ ਉੱਪਰ ਬੈੱਡ ਕਹਿ ਦਈਏ ਲੱਗਾ ਹੈ, ਉਸ ਅੰਬਾਰੀ ਦੇ ਮਗਰ ਗੋਲ ਸਰਾਣਾ ਲੱਗਾ ਹੁੰਦਾ ਸੀ। ਇਹ ਜੋ ਮਗਰ ਕਾਰਵਿੰਗ ਹੋਈ ਇਹਨੂੰ ਲਿਖਦੇ ਹਨ ਕਿ ਉੱਚਾ ਤਾਜ ਬਣਿਆ ਹੁੰਦਾ ਸੀ। ਤਾਜ ਦੇ ਨਾਲ ਗੋਲ ਸਰਾਣਾ, ਅੱਗੇ ਗੱਦਾ ਲੱਗਾ ਹੁੰਦਾ ਸੀ। ਦੁੱਧ ਵਰਗਾ ਉਹ ਚਿੱਟਾ ਲਿਖਦੇ ਆ, ਜਿਸ ਤਰ੍ਹਾਂ ਇਹ ਵਿਛਾਈ ਬਿਲਕੁਲ ਦੁੱਧ ਵਰਗੀ ਹੈ। ਉਹ ਕਹਿੰਦੇ ਹਨ ਕਿ ਅਗਲੀ ਸਾਈਡ ਤੇ ਗੁਰੂ ਸਾਹਿਬ ਜੀ ਦੇ ਉਤਰਨ ਦਾ ਰਾਹ ਹੁੰਦਾ ਸੀ ਅਗਲੀ ਤਰਫ, ਇਹ ਉਸੇ ਤਰ੍ਹਾਂ ਫਿਰ ਉਤਰਨ ਦਾ ਰਸਤਾ ਅਗਲੀ ਸਾਈਡ ਕੀਤਾ ਹੈ। ਖੱਬੇ ਔਰ ਸੱਜੇ ਉਹ ਲਿਖਦੇ ਹਨ ਕਿ ਗੁਰੂ ਸਾਹਿਬ ਆਪਣੇ ਬਾਜੂ ਰੱਖਦੇ ਸਨ, ਪਾਵਨ ਕਰ ਕਮਲ, ਤੇ ਇਹ ਸਾਰਾ ਡਿਜ਼ਾਈਨ ਉਹਦੇ ਅਨੁਸਾਰ ਕਰਕੇ ਫਿਰ ਇਹ ਗੁਰੂ ਸਾਹਿਬ ਜੀ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਣ ਦਾ ਅੰਬਾਰੀ ਤਿਆਰ ਕੀਤੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹਦੇ ਵਿੱਚ ਸੁਭਾਇਮਾਨ ਕਰਕੇ ਉਸ ਤੋਂ ਬਾਅਦ ਫਿਰ ਦੋ ਸਿੰਘ ਸੀਸ ਤੇ ਅਸਵਾਰਾ ਕਰਵਾ ਦਿੰਦੇ ਆ, ਤੇ ਅਸਵਾਰਾ ਕਰਾਉਣ ਤੋਂ ਬਾਅਦ ਫਿਰ ਉਹ ਕੱਲਾ ਸਿੰਘ ਅੱਗੇ ਬੜੇ ਪਿਆਰ ਨਾਲ ਅੱਗੇ ਤੁਰਿਆ ਆਉਂਦਾ ਹੈ। ਇਹ ਕੋਈ ਭਾਰਾ ਨਹੀਂ ਹੈ ਬਾਹਲਾ, ਹਰੇਕ ਤਰ੍ਹਾਂ ਦਾ ਧਿਆਨ ਵਿੱਚ ਰੱਖਿਆ ਗਿਆ ਹਰੇਕ ਗੱਲ ਨੂੰ ਕਿ ਭਾਰਾ ਵੀ ਨਾ ਹੋਏ, ਅਤੀ ਸੁੰਦਰ ਵੀ ਹੋਏ, ਮਰਿਆਦਾ ਅਨੁਸਾਰ ਵੀ ਪੂਰੀ ਨਿਪੁੰਨਤਾ ਉਹਦੇ ਵਿੱਚ ਭਰੀ ਹੋਏ। ਇਹ ਅੰਬਾਰੀ ਉਹ ਤਿਆਰ ਕੀਤੀ ਜੋ ਆਪ ਜੀ ਨੇ ਪਹਿਲਾਂ ਦਰਸ਼ਨ ਕਰ ਲਏ ਨੇ।
ਸੋ ਸੰਗਤ ਜੀ, ਇਹ ਅੰਬਾਰੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਜਿਸ ਢੰਗ ਦੇ ਨਾਲ ਤਿਆਰ ਕੀਤੀ ਹੈ, ਇਹ ਸੱਚਮੁੱਚ ਇਹ ਬਹੁਤ ਹੀ ਕੁਝ ਐਸੀ ਮਤਲਬ ਦਿੱਖ ਆਪ ਸਭ ਨੂੰ ਬਹੁਤ ਖਿੱਚ ਪਈ ਹੋਏਗੀ ਕਿ ਹਾਂ, ਇੱਕ ਹੋਰ ਗੱਲ ਜਿਹੜੀ ਇਹ ਸਾਰੀਆਂ ਜੋ ਸੇਵਾਵਾਂ ਨੇ ਇਹਨਾਂ ਨੂੰ ਦੇਖ ਕੇ ਇੱਕਦਮ ਉਹ ਸਮਾਂ, ਉਹ ਵਕਤ ਚੇਤੇ ਆ ਜਾਂਦਾ। ਸੋ ਮੈਂ ਸਮਝਦਾ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਣੀ ਮਨ ਬਿਰਤੀ ਨੂੰ ਟਿਕਾ ਕੇ ਰੱਖਣ ਦੇ ਵਾਸਤੇ ਇਹ ਬਹੁਤ ਹੀ ਲਾਭਕਾਰੀ ਤੇ ਸਹਾਈ ਸਿੱਧ ਹੁੰਦੀਆਂ ਨੇ। ਹੋਰ ਆਪਾਂ ਕੁਝ ਵਿਚਾਰਾਂ ਸਿੰਘ ਸਾਹਿਬ ਜੀ ਪਾਸੋਂ ਸਰਵਣ ਕਰਨੀਆਂ ਨੇ, ਗੁਰੂ ਸਾਹਿਬ ਦੇ ਸਤਿਕਾਰ ਪਰਥਾਏ, ਉਹਨਾਂ ਦੇ ਅਦਬ ਪਰਥਾਏ ਤੇ ਨਾਲ ਹੀ ਨਾਲ ਦਰਸ਼ਨ ਜਿਹੜੇ ਨੇ ਇਹਨਾਂ ਬਿਲਕੁਲ ਸੱਚਮੁੱਚ ਲੱਗਦਾ ਹੈ ਕਿ ਉਹ ਚੇਤੇ ਆਉਂਦਾ ਉਸ ਸਮਾਂ ਕਿ ਦਸਵੇਂ ਪਾਤਸ਼ਾਹ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਹੁੰਦੇ ਸਨ ਤਾਂ ਕਿਵੇਂ ਕਿੰਨੀਆਂ ਸੋਹਣੀਆਂ ਚਾਨਣੀਆਂ ਤੇ ਪ੍ਰਸਾਦੀ ਹਾਥੀ ਤੇ ਹੋਰ ਐਸੇ ਜਿਹੜੀਆਂ ਸੰਗਤਾਂ ਨੇ ਜੋ ਭੇਟਾਵਾਂ ਕੀਤੀਆਂ ਹੁੰਦੀਆਂ ਸਨ ਗੁਰੂ ਸਾਹਿਬ ਦੇ ਵਾਸਤੇ, ਕੁਝ ਐਸਾ ਹੀ ਚਾਅ ਜਿਹੜਾ ਇੱਥੇ ਪਰਿਵਾਰ ਵੱਲੋਂ ਇਹ ਪੂਰਾ ਕੀਤਾ ਜਾ ਰਿਹਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਹਿੱਤ ਆਪਾਂ ਕੁਝ ਵਿਚਾਰਾਂ ਦੀ ਸਾਂਝ ਕਰ ਰਹੇ ਸੀ। ਇਹ ਜੋ ਵਿਚਾਰਾਂ ਆਪਾਂ ਕੀਤੀਆਂ, ਇਹ ਆਪਣੇ ਨਗਰਾਂ ਦੇ ਗੁਰੂ ਘਰ ਵਿਖੇ ਵੀ ਅਸੀਂ ਇਸ ਮਰਿਆਦਾ ਦੇ ਅਨੁਸਾਰ ਸੇਵਾ ਕਰ ਸਕਦੇ ਹਾਂ ਤੇ ਜਿਨ੍ਹਾਂ ਪਰਿਵਾਰਾਂ ਨੂੰ ਸਤਿਗੁਰਾਂ ਨੇ ਐਸੀ ਰਹਿਮਤ ਖੁਸ਼ੀ ਬਖਸ਼ਿਸ਼ ਕੀਤੀ ਹੈ ਕਿ ਖੁੱਲ੍ਹੇ ਸਥਾਨ ਉਹਨਾਂ ਦੇ ਕੋਲ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰ ਸਕਦੇ ਨੇ ਜਾਂ ਸੇਵਾ ਕਰਨ ਦਾ ਉਹਨਾਂ ਦੇ ਵਿੱਚ ਉੱਦਮ ਤੇ ਚਾਅ ਹੈ, ਉਹਨਾਂ ਦੇ ਵਾਸਤੇ ਵੀ ਇਹ ਬਹੁਤ ਹੀ ਲਾਭਕਾਰੀ ਸੇਵਾ ਜਿਹੜੀ ਹੈ ਸਿੱਧ ਹੋ ਸਕਦੀ ਕਿ ਕਿਸ ਢੰਗ ਦੇ ਨਾਲ। ਹੁਣ ਇਹ ਵੀ ਨਿਵਾਸ ਸਥਾਨ ਹੈ ਸਿੰਘ ਸਾਹਿਬ ਦਾ ਜਿੱਥੇ ਆਪਾਂ ਖੜ੍ਹੇ ਵਿਚਾਰਾਂ ਕਰਦੇ ਪਏ ਹਾਂ। ਤਖਤ Shri damdama ਸਾਹਿਬ ਸਾਬੋ ਕੀ ਤਲਵੰਡੀ ਖਾਲਸੇ ਦਾ ਤਖਤ ਹੈ। ਉਸ ਸਥਾਨ ਦੇ ਉੱਤੇ ਸਿੰਘ ਸਾਹਿਬ ਜੀ, ਜਿਵੇਂ ਆਪ ਜੀ ਜਾਣਦੇ ਹੋ ਕਿ ਇੱਥੇ ਸੇਵਾ ਪਿਛਲੇ ਕੁਝ ਅਰਸੇ ਤੋਂ ਆਰੰਭ ਕੀਤੀ ਸੀ ਤੇ ਇਸ ਗ੍ਰਹਿ ਵਿਖੇ ਇਹ ਪਹਿਲਾ ਸਹਿਜ ਪਾਠ ਕੀਤਾ ਗਿਆ। ਹੁਣ ਜਿਸ ਢੰਗ ਦੇ ਨਾਲ ਇਹ ਸਾਰੀ ਸੇਵਾ ਹੋਈ ਹੈ ਤੇ ਮੱਥਾ ਟੇਕਣ ਦੇ ਵਾਸਤੇ ਜਾਂ ਸੰਗਤਾਂ ਦੇ ਆਉਣ ਵਾਸਤੇ ਉਹ ਸਾਰਾ ਥੋੜ੍ਹਾ ਜਿਹਾ ਇਸ ਪਰਥਾਈ ਵੀ, ਕਿਉਂਕਿ ਫਿਰ ਚਾਅ ਜਿਹੜਾ ਵਾ, ਚਾਅ ਦੇ ਨਾਲ ਨਾਲ ਮਰਿਆਦਾ ਜਿਹੜੀ ਉਹ ਵੀ ਬਰਕਰਾਰ ਰਹੇ। ਇਸ ਸਿੰਘ ਸਾਹਿਬ ਜੀ ਆਪ ਜੀ ਥੋੜ੍ਹੇ ਜਿਹੇ ਗਿਆਨ ਸਾਂਝਾ ਕਰੋ ਸਾਡੇ ਨਾਲ ਜੀ।
ਇਹ ਮੈਂ ਇਸ ਤਰ੍ਹਾਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਜਿੱਥੇ ਵੀ ਸਿੱਖ ਸੰਗਤਾਂ ਨੇ ਆਪਣਾ ਮਸਤਕ ਰੱਖ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਨੀ ਹੁੰਦੀ ਹੈ, ਉਹ ਸਿੱਖ ਸੰਗਤਾਂ ਦੇ ਮਨ ਵਿੱਚ ਧਿਆਨ ਜਿਹੜਾ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਹੁੰਦਾ ਹੈ ਕਿ ਚਰਨ ਛੋਹ ਪ੍ਰਾਪਤ ਕਰ ਰਹੇ ਹਾਂ, ਸਾਡਾ ਮੱਥਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਉੱਪਰ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਦੋਂ ਗੁਰੂ ਸਾਹਿਬ ਆਪਣੇ ਦੀਵਾਨ ਦੇ ਉੱਪਰ ਜਾਂਦੇ ਸਨ ਸਿੰਘਾਸਨ ਉੱਪਰ ਬੈਠਣ ਵਾਸਤੇ, ਉਹ ਅਗਲੀ ਤਰਫ ਇੱਕ ਬਹੁਤ ਸੁੰਦਰ ਕੱਪੜਾ ਵਿਛਿਆ ਹੁੰਦਾ ਸੀ। ਉਹਦੇ ਉੱਪਰੋਂ ਸਿੱਖ ਸੰਗਤਾਂ ਜਾਂ ਹੋਰ ਗੁਰੂ ਕੇ ਪਿਆਰੇ ਸਿੱਖ ਲਾਂਘਾ ਬਣਾ ਕੇ ਨਹੀਂ ਸਨ ਕਦੀ ਵਾਸਤੇ ਵੀ ਲੰਘ ਸਕਦੇ, ਕਦੀ ਵੀ। ਉਹ ਕੇਵਲ ਗੁਰੂ ਸਾਹਿਬ ਹੀ ਉਹਦੇ ਉੱਪਰ ਚਰਨ ਰੱਖ ਕੇ ਉੱਪਰ ਜਾ ਸਕਦੇ ਸੀ। ਬਸ ਉਹ ਚਰਨ ਛੋਹ ਐਸੀ ਹੁੰਦੀ ਸੀ। ਮੁੜ ਕੇ ਸਿੱਖ ਸੰਗਤਾਂ ਆ ਜਿਸ ਤਰ੍ਹਾਂ ਹੁਣ ਤੁਸੀਂ ਦਰਸ਼ਨ ਕਰਨ ਲੱਗੇ ਹੋ, ਇਹ ਮੈਟ ਲੱਗਾ ਹੋਇਆ ਹੈ, ਬੜਾ ਕੀਮਤੀ ਲਾਇਆ ਹੈ। ਇਹ ਮੈਟ ਜਿਹੜਾ ਇਹ ਉਸੇ ਹੀ ਮਰਿਆਦਾ ਨੂੰ ਪੂਰੀ ਕਰਨ ਵਾਸਤੇ, ਇਹਦੇ ਉੱਪਰ ਆਪਾਂ ਕੋਈ ਵੀ ਪੈਰ ਰੱਖ ਕੇ ਨਹੀਂ ਲੰਘ ਸਕਦੇ। ਜਿਸ ਤਰ੍ਹਾਂ ਉਦੋਂ ਗੁਰੂ ਸਾਹਿਬ ਚਰਨ ਰੱਖ ਕੇ ਲੰਘੇ, ਸਾਰਾ ਦਿਨ ਸਿੱਖ ਸੰਗਤਾਂ ਉਦੋਂ ਉਸੇ ਹੀ ਕੱਪੜੇ ਉੱਪਰ ਚਰਨ ਛੋਹ ਲੈਂਦੀਆਂ ਸਨ। ਇਸ ਕਰਕੇ ਵੱਖਰੇ ਤੌਰ ਤੇ ਇਹ ਮੈਟ ਲਗਾਇਆ ਗਿਆ ਕਿ ਇੱਥੇ ਮੱਥਾ ਟੇਕਣਾ, ਨਮਸਕਾਰ ਕਰਨੀ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ, ਇਹ ਉਸ ਮਰਿਆਦਾ ਅਨੁਸਾਰ ਹੈ। ਇੱਕ ਮੈਂ ਤੁਹਾਡੇ ਨਾਲ ਸਾਂਝਾ ਬਚਨ ਕਰਨਾ ਚਾਹੁੰਦਾ ਇਹ ਇਕੱਲਾ ਦਕੱਲਾ ਕੋਈ ਬੰਦਾ ਇਹ ਸੇਵਾ ਨਹੀਂ ਕਰ ਸਕਦਾ। ਜਦੋਂ ਗੁਰੂ ਸਾਹਿਬ ਕਰਾਉਣੀ ਚਾਹਣ ਉਦੋਂ ਹੁੰਦੀ ਹੈ। ਨਾਲ ਦੇ ਨਾਲ ਸਹਿਯੋਗੀ ਜਿਹੜੇ ਗੁਰਮੁਖ ਪਿਆਰੇ ਗੁਰਸਿੱਖ ਹੁੰਦੇ ਆ, ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਭਾਈ ਅਜਮੇਰ ਸਿੰਘ ਸੇਵਾਦਾਰ ਹੈ, ਇਹ ਪੱਕੇ ਤੌਰ ਤੇ ਮੇਰੇ ਨਾਲ ਹੀ ਆ। ਸ੍ਰੀ ਅਕਾਲ ਤਖਤ ਸਾਹਿਬ ਤੇ ਵੀ, ਤਖਤ Shri damdama ਸਾਹਿਬ ਵੀ, ਸੁਲਤਾਨਪੁਰ ਲੋਧੀ ਤੋਂ ਪਿੱਛੇ ਗ੍ਰਸਤੀ ਸਿੰਘ ਹੈ। ਬਹੁਤ ਚੜ੍ਹਦੀ ਕਲਾ ਸਹਿਤ ਇਹ ਨਾਲ ਇਹ ਲੱਗ ਕੇ ਸਾਰੀ ਸੇਵਾ, ਇਹ ਸਾਡੇ ਨਾਲ ਲੱਗ ਕੇ ਸਾਰੀ ਸੇਵਾ ਆਪਣੇ ਹੱਥੀਂ ਸਜਾਉਣ ਦੀ, ਸਜਾਵਟਾਂ ਕਰਨ ਦੀ ਗੁਰੂ ਸਾਹਿਬ ਜੀ ਇਹਦੇ ਕੋਲੋਂ ਵੀ ਇਹ ਸੇਵਾ ਨਾਲ ਕਰਾਉਂਦੇ ਆ।
ਜੀ ਬਿਲਕੁਲ, ਕਿਉਂਕਿ ਕਾਰਜ ਜਿੱਥੇ ਜ਼ਿੰਮੇਵਾਰੀ ਵਾਲਾ ਉੱਥੇ ਇੱਕ ਬੜਾ ਬਰੀਕੀ ਵਾਲਾ, ਤੇ ਕਿਉਂਕਿ ਹਰ ਜਿਹੜੀ ਲੜੀ ਹੈ ਉਹਨੂੰ ਬੜੀ ਬਖੂਬੀ ਉਹਨੂੰ ਬੰਨ੍ਹਣਾ, ਟੰਗਣਾ, ਉਹਨਾਂ ਦਾ ਇੱਕ ਆਪਸ ਦੇ ਵਿੱਚ ਸੀਕੁਐਂਸ ਐਸਾ ਹੋਏ। ਆ ਪਿੱਛੇ ਮੈਂ ਸਮਝਦਾ ਕਿ ਜੇ ਆਪਾਂ ਇੱਕ ਵਾਰੀ ਤੱਕ ਲਈਏ, ਆ ਪਿੱਛੇ ਗੁਰੂ ਸਾਹਿਬ ਦੇ ਜੋ ਲੜੀਆਂ ਲੱਗੀਆਂ ਨੇ, ਹਰ ਲੜੀ ਜਿਹੜੀ ਹੈ ਉਹਦਾ ਬਰਾਬਰ ਇੱਕ ਦੂਸਰੇ ਤੋਂ ਜਿਹੜਾ ਡਿਸਟੈਂਸ ਹੈ, ਕਿਸ ਢੰਗ ਦੇ ਨਾਲ, ਕਿਸ ਬਰੀਕੀ ਦੇ ਨਾਲ ਉਸ ਚੀਜ਼ ਨੂੰ ਮੇਨਟੇਨ ਕੀਤਾ ਗਿਆ। ਸੋ ਹਰ ਚੀਜ਼ ਜਿਹੜੀ ਹੈ ਆਪਣੇ ਆਪ ਦੇ ਵਿੱਚ ਇਹ ਇੱਕ ਸ਼ਰਧਾ ਭਾਵਨਾ, ਇੱਕ ਚਾਅ ਦਾ ਪ੍ਰਤੀਕ, ਕਿਸ ਢੰਗ ਦੀ ਸੇਵਾ ਕੀਤੀ ਜਾਏ। ਸੋ ਇਹ ਗੁਲਦਸਤਾ ਵੀ ਤਾਜ਼ੇ ਫੁੱਲਾਂ ਦਾ ਇੱਥੇ ਗੁਰੂ ਸਾਹਿਬ ਦੇ ਹਜ਼ੂਰੀ ਲਿਆਂਦਾ ਜਾਂਦਾ। ਸੋ ਇਹ ਸਾਰਾ ਆਪਾਂ ਤੱਕ ਸਕਦੇ ਹਾਂ। ਇੱਕ ਹੋਰ ਥੋੜ੍ਹਾ ਜਿਹਾ ਨੁਕਤਾ ਇੱਕ ਜੇ ਉਹ ਸਾਡੇ ਸਾਹਮਣੇ ਆਉਂਦਾ ਕਿ ਅਕਸਰ ਜਿਵੇਂ ਕਿ ਮੱਥਾ ਟੇਕਣ ਦੇ ਵਾਸਤੇ, ਕਿਉਂਕਿ ਜਿਹੜੀ ਮਾਇਆ ਆਉਂਦੀ ਹੈ ਉਹ ਸਾਡੀਆਂ ਜੇਬਾਂ ਦੇ ਵਿੱਚ ਤੇ ਉਹ ਬਾਜ਼ਾਰ ਚੋਂ, ਕਿਉਂਕਿ ਜਿਹੜੀ ਕਰੰਸੀ ਹੈ ਉਹ ਸੌ ਹੱਥਾਂ ਥਾਣੀ ਗੁਜ਼ਰ ਕੇ ਪਹੁੰਚਦੀ ਹੈ। ਸਿੰਘ ਸਾਹਿਬ, ਇਸ ਪਾਸੇ ਵੀ ਥੋੜ੍ਹਾ ਜਿਹਾ ਆਪ ਜੀ ਗਿਆਨ ਦਿਓ ਸਾਨੂੰ ਕਿ ਗੁਰੂ ਸਾਹਿਬ ਦੇ ਹਜ਼ੂਰ ਆਪਾਂ ਕੋਈ ਭੇਟਾ ਕਰਦੇ ਜਾਂ ਮਾਇਆ ਭੇਟ ਕਰਦੇ ਜਾਂ ਕੋਈ ਵੀ, ਉਹ ਆਪਾਂ ਕਿਸ ਢੰਗ ਦੇ ਨਾਲ ਰੱਖੀ ਜਾਏ।
ਉਹ ਜਿਸ ਤਰ੍ਹਾਂ ਵੀ ਇਤਿਹਾਸ ਵਿੱਚ ਜ਼ਿਕਰ ਹੈ ਕਿ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਉੱਪਰ ਸੋਨੇ ਦੀਆਂ ਮੋਹਰਾਂ ਵੀ ਭੇਟਾ ਹੁੰਦੀਆਂ ਸਨ, ਚਾਂਦੀ ਦੇ ਸਿੱਕੇ ਵੀ ਹੁੰਦੇ ਸਨ ਔਰ ਦਮੜੇ ਵੀ ਹੁੰਦੇ ਸਨ। ਜਿਹੜਾ ਗਰੀਬ ਸਿੱਖ ਹੈ ਉਹ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਟਕਾ ਵੀ ਭੇਟਾ ਕਰਦਾ ਸੀ, ਉਹਦੇ ਵਾਸਤੇ ਸਾਹਮਣੇ ਇੱਕ ਵੱਖਰੇ ਤੌਰ ਤੇ ਖਜ਼ਾਨਾ ਹੁੰਦਾ ਸੀ, ਉਹਨੂੰ ਕੋਸ਼ ਲਿਖਿਆ ਹੈ, ਕੋਸ਼ ਨਾਮ ਖਜ਼ਾਨੇ ਦਾ ਹੁੰਦਾ ਹੈ। ਉਹ ਸਿੱਖ ਸੰਗਤਾਂ ਉਹ ਖਜ਼ਾਨੇ ਵਿੱਚ ਮਾਇਆ ਭੇਟਾ ਕਰਦੀਆਂ ਸਨ। ਗੁਰੂ ਸਾਹਿਬ ਦੇ ਦੀਵਾਨ ਉੱਪਰ ਨਹੀਂ ਸਨ ਕਦੀ ਵਾਸਤੇ ਸੁੱਟ ਸਕਦੀਆਂ। ਗੁਰੂ ਸਾਹਿਬ ਜੀ ਦੇ ਬਸਤਰਾਂ ਦੇ ਉੱਪਰ ਜ਼ੋਰ ਦੀ, ਜਿਸ ਤਰ੍ਹਾਂ ਅੱਜ ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਜ਼ੋਰ ਦੀ ਮਾਇਆ ਸੁੱਟ ਦਿੱਤੀ ਜਾਂਦੀ ਹੈ, ਉਸ ਸਮੇਂ ਐਸਾ ਨਹੀਂ ਸੀ। ਗੁਰੂ ਸਾਹਿਬ ਜੀ ਦੇ ਸਮੇਂ ਨਾ ਤਾਂ ਬਸਤਰਾਂ ਉੱਪਰ ਮਾਇਆ ਕੋਈ ਰੱਖ ਸਕਦਾ ਸੀ, ਨਾ ਦੀਵਾਨ ਉੱਪਰ, ਕੇਵਲ ਖਜ਼ਾਨੇ ਦੇ ਉੱਪਰ ਜੋ ਅੱਗੇ ਨਿਯਤ ਕੀਤਾ ਹੁੰਦਾ ਸੀ। ਹੁਣ ਵੀ ਸਾਨੂੰ ਗੁਰੂ ਘਰਾਂ ਵਿੱਚ ਬਹੁਤ ਸੁੰਦਰ ਖਜ਼ਾਨੇ ਗੋਲਕਾਂ ਰੱਖੀਆਂ ਤੇ ਹੁੰਦੀਆਂ ਨੇ, ਪਰੰਤੂ ਅਤੀ ਸੁੰਦਰ ਹੋਣੀਆਂ ਚਾਹੀਦੀਆਂ, ਕੋਈ ਡਿਜ਼ਾਈਨ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਪਾਤਸ਼ਾਹੀ ਖਜ਼ਾਨਾ ਹੋਵੇ, ਉਹਦੀ ਸੱਜ ਤਜ ਜਿਹੜੀ ਹੈ ਉਹ ਖਜ਼ਾਨਾ ਬਹੁਤ ਸੁੰਦਰ ਤਿਆਰ ਕਰਕੇ ਅੱਗੇ ਹੋਣਾ ਚਾਹੀਦਾ ਹੈ। ਸਿੱਖ ਸੰਗਤਾਂ ਨੂੰ ਵੀ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਉਹ ਦਰਸ਼ਨੀ ਸਤਿਕਾਰ ਭੇਟ ਜਿਹੜੀ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਖਜ਼ਾਨੇ ਵਿੱਚ ਹੀ ਪਾਉਣ, ਨਾ ਕਿ ਗੁਰੂ ਸਾਹਿਬ ਜੀ ਦੇ ਬਸਤਰਾਂ ਦੇ ਉੱਪਰ, ਗੁਰੂ ਸਾਹਿਬ ਦੀਆਂ ਵਿਛਾਈਆਂ ਦੇ ਉੱਪਰ ਜਾਂ ਗੁਰੂ ਸਾਹਿਬ ਜੀ ਦੀਵਾਨ ਉੱਪਰ ਐ ਜ਼ੋਰ ਦੀ ਨਾ ਸੁੱਟਣ ਕਦੀ ਵਾਸਤੇ।
ਬਿਲਕੁਲ, ਇਹ ਵੀ ਇੱਕ ਅਦਬ ਦਾ ਸਾਡਾ ਹਿੱਸਾ ਹੈ ਤੇ ਨਾਲ ਹੀ ਮੈਂ ਸਮਝਦਾ ਕਿ ਇਹ ਜਿਹੜੀ ਕਿਉਂਕਿ ਬਹੁਤ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਈ ਥਾਂ ਤੋਂ ਹੋ ਕੇ ਆਏ ਹੁੰਦੇ, ਫਿਰ ਉਹਦੇ 'ਚ ਸੁੱਚਮਤਾਈ ਵਾਲੀ ਗੱਲ ਤਾਂ ਰਹਿ ਨਹੀਂ ਜਾਂਦੀ। ਇਸ ਵਾਸਤੇ ਉਹ ਗੁਰੂ ਸਾਹਿਬ ਦੇ ਬਸਤਰਾਂ ਤੋਂ ਜਾਂ ਉਹਨਾਂ ਪਵਿੱਤਰ ਵਸਤੂਆਂ ਤੋਂ ਥੋੜ੍ਹੀ ਦੂਰ ਹੀ ਰਹੇ, ਉਹ ਕਿਉਂਕਿ ਉਹ ਅਲੱਗ ਜਿਵੇਂ ਕਿ ਉਸ ਚੀਜ਼ ਦਾ ਥੋੜ੍ਹੀ ਮਰਿਆਦਾ ਬਣੀ ਰਹੇ ਤੇ ਉਹਦੇ ਨਾਲ ਇਹ ਸਾਡਾ ਇਹ ਵੀ ਇੱਕ ਸਤਿਕਾਰ ਵੀ ਤੇ ਇੱਕ ਦੋਨੋਂ ਚੀਜ਼ਾਂ, ਕਿਉਂਕਿ ਇਹ ਮਾਇਆ ਜਿਹੜੀ ਹੈ ਇਹ ਗੁਰੂ ਘਰਾਂ ਦੀ ਸੇਵਾਵਾਂ ਦੇ ਵਾਸਤੇ ਬਾਅਦ 'ਚ ਵਰਤੀ ਜਾਣੀ ਹੁੰਦੀ ਹੈ ਤੇ ਹੋਰ ਪ੍ਰਬੰਧ ਜਿਹੜੇ ਨੇ ਇਹਦੇ ਨਾਲ ਅਗਾਂਹ ਕੀਤੇ ਜਾਂਦੇ ਨੇ, ਪਰ ਨਾਲ ਹੀ ਨਾਲ ਇਹਦੀ ਜਿਹੜੀ ਪਵਿੱਤਰਤਾ ਹੈ ਇਸ ਸਥਾਨ ਦੀ ਉਹ ਵੀ ਬਰਕਰਾਰ ਰਹਿਣੀ ਚਾਹੀਦੀ ਹੈ। ਇੱਕ ਹੋਰ ਸਿੰਘ ਸਾਹਿਬ ਜੀ, ਮੈਂ ਜੋ ਇੱਥੇ ਤੱਕਿਆ, ਇੱਥੇ ਇੱਕ ਹੋਰ ਜੋ ਨਵੀਂ ਚੀਜ਼ ਸਾਡੇ ਵਾਸਤੇ ਸਿੰਘ ਸਾਹਿਬ ਨੇ ਧਿਆਨ ਵਿੱਚ ਲੈ ਕੇ ਆਏ ਨੇ, ਇਹ ਚਰਨ ਗੰਗਾ ਜੋ ਹੈ ਇਹ ਆਮ ਘਰਾਂ ਦੇ ਵਿੱਚ ਆਪਾਂ ਜੋ ਸਥਾਪਿਤ ਕਰ ਸਕਦੇ ਹਾਂ। ਆਪਾਂ ਦੇਖ ਸਕਦੇ ਹਾਂ ਕਿ ਇਹਦੇ ਵਿੱਚ ਜਲ ਪਿਆ ਹੋਇਆ ਤੇ ਜਿੰਨੇ ਹੈ ਵੀ ਬਿਲਕੁਲ ਉਹਨਾਂ ਕਿ ਤੁਹਾਡੇ ਚਰਨ ਜਿਹੜੇ ਨੇ ਉਹ ਇਹਦੇ ਵਿੱਚ ਭਿੱਜ ਜਾਣਗੇ, ਉਹਨੂੰ ਤੁਸੀਂ ਧੋ ਸਕਦੇ ਹੋ, ਪਰ ਤੁਹਾਡੇ ਬਸਤਰ ਜਿਹੜੇ ਨੇ ਉਹ ਨਹੀਂ। ਤੇ ਇਹ ਬਿਲਕੁਲ ਸਟੇਨਲੈਸ ਸਟੀਲ ਦਾ ਬਣਿਆ ਹੋਇਆ, ਉਹਦੇ ਸਾਈਜ਼ ਤੇ ਬਹੁਤ ਸੋਹਣਾ। ਉੱਪਰ ਵੀ ਜੇ ਆਪਾਂ ਦਰਸ਼ਨ ਕਰ ਲਈਏ ਤੇ ਇਹ ਪਾਵਨ ਸਥਾਨ ਨੂੰ ਬੜੇ ਪਿਆਰ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਇਹ ਸਜਾਇਆ। ਸੋ ਸਿੰਘ ਸਾਹਿਬ ਜੀ, ਅਖੀਰ ਦੇ ਵਿੱਚ ਚੰਦ ਅਲਫਾਜ਼ ਸਿੱਖ ਸੰਗਤਾਂ ਦੇ ਨਾਲ ਆਪ ਜੀ ਸਾਂਝੇ ਕਰੋ ਕਿ ਇਹ ਚਾਅ ਜਿਹੜਾ ਇਹ ਸਾਡਾ ਬਣਿਆ ਰਹੇ, ਬਲਕਿ ਵਧੇ, ਕਿਉਂਕਿ ਚਾਅ ਜਿੰਨਾ ਵਧੇਗਾ ਉਨਾ ਹੀ ਅਸੀਂ ਗੁਰੂ ਦੇ ਨੇੜੇ ਆਵਾਂਗੇ। ਜੀ,
ਇਹਦੇ ਸਬੰਧ ਵਿੱਚ ਮੈਂ ਜੋ ਬੇਨਤੀ ਕਰਨੀ ਚਾਹੁੰਦਾ, ਜਿੱਥੇ ਮੈਂ ਗੁਰੂ ਸਾਹਿਬ ਜੀ ਦਾ ਸੇਵਾਦਾਰ ਹੋਣ ਦੇ ਨਾਤੇ ਤਖਤ ਸ੍ਰੀ ਦਮਦਮਾ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਮੇਰੀ ਸੋਚ ਹੈ, ਜਿੱਥੇ ਗੁਰੂ ਸਾਹਿਬ ਸਾਡੇ ਤੇ ਤਰਸ ਕਰਕੇ ਇਹ ਸੇਵਾ ਕਰਵਾਉਂਦੇ ਨੇ, ਉੱਥੇ ਸਾਰਾ ਖਾਲਸਾ ਪੰਥ ਹੀ ਸਾਹਿਬ ਕਲਗੀਧਰ ਪਾਤਸ਼ਾਹ ਜੀ ਦਾ ਆਪਣੀ ਸੰਤਾਨ ਹੈ। ਔਰ ਹਰੇਕ ਸੰਤਾਨ ਦਾ, ਹਰੇਕ ਬੱਚੇ ਦਾ, ਸਿੱਖ ਬੱਚੇ ਦਾ ਫਰਜ਼ ਬਣਦਾ ਕਿ ਉਹ ਆਪਣੇ ਗੁਰਦੇਵ ਪਿਤਾ ਦੀ ਸੇਵਾ ਉਸ ਕਾਇਦਾ ਕਾਨੂੰਨ ਗੁਰ ਇਤਿਹਾਸ ਨੂੰ ਪੜ੍ਹ ਕੇ ਉਹ ਸੇਵਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਰੇ। ਔਰ ਇਹਦੇ ਨਾਲ ਨਾਲ ਖਾਸ ਕਰਕੇ ਮੈਂ ਸੰਗਤ ਜੋ ਟੀਵੀ ਚੈਨਲ ਜੋ ਯੂਕੇ ਤੋਂ, ਇਹਦੇ ਰਾਹੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਇੱਕ ਸੱਦਾ ਵੀ ਦੇਣਾ ਚਾਹੁੰਦਾ ਕਿ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਤੇ ਜਦੋਂ ਸਤਾਰਾਂ ਸੌ ਛੇ ਵਿੱਚ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੰਪੂਰਨ ਕੀਤੇ ਸਨ, ਜਪਜੀ ਸਾਹਿਬ ਜੀ ਤੋਂ ਲੈ ਕੇ ਰਾਗ ਮਾਲਾ ਤੱਕ, ਉਹ ਜਿਹੜਾ ਦਿਹਾੜਾ ਹੈ, ਉਹ ਦਿਹਾੜਾ ਐਸ ਐਤਕੀ ਜੋ ਅਠਾਈ, ਉਨੱਤੀ ਅਤੇ ਤੀਹ ਅਗਸਤ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਾਤਸ਼ਾਹੀ ਅਸਥਾਨ ਤੇ ਬਹੁਤ ਚੜ੍ਹਦੀ ਕਲਾ ਸਹਿਤ ਮਨਾਇਆ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਬਹੁਤ ਚੜ੍ਹਦੀ ਕਲਾ ਦੇ ਪਲਾਨ ਕਰ ਰਹੇ ਹਾਂ, ਤਰਤੀਬ ਦੇ ਰਹੇ ਹਾਂ, ਤਾਂ ਕਿ ਸਮੁੱਚੇ ਖਾਲਸਾ ਪੰਥ ਅਤੇ ਸਮੁੱਚੀ ਮਨੁੱਖਤਾ ਦੇ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਨਮਾਨ ਤੇ ਸਤਿਕਾਰ ਦਾ ਇੱਕ ਇਹੋ ਜਿਹਾ ਮਾਡਲ ਪੇਸ਼ ਕੀਤਾ ਜਾਏ, ਕਿਉਂਕਿ ਸੁਣਾਉਣ ਦੇ ਨਾਲੋਂ ਦਿਖਾਉਣ ਦੇ ਵਿੱਚ ਜ਼ਿਆਦਾ ਅਸਰ ਪੈਂਦਾ ਹੈ। ਉਹ ਦੀਵਾਨ ਕਿਸ ਤਰ੍ਹਾਂ ਸਜਣਗੇ ਵੱਡੇ ਦੀਵਾਨਾਂ ਵਿੱਚ ਪੰਡਾਲ, ਉਹ ਮੈਂ ਹੁਣ ਨਹੀਂ ਕਹਿ ਸਕਦਾ, ਪਰ ਗੁਰੂ ਸਾਹਿਬ ਆਪਣੇ ਤੇ ਤਰਸ ਕਰਕੇ ਆਪਣੇ ਤੋਂ ਬਹੁਤ ਚੜ੍ਹਦੀ ਕਲਾ ਸਹਿਤ ਕਰਾਉਣਗੇ। ਸਮੁੱਚੇ ਖਾਲਸਾ ਪੰਥ ਨੂੰ ਬੜੇ ਪਿਆਰ ਤੇ ਸਤਿਕਾਰ ਸਹਿਤ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਬੇਨਤੀ ਨੂੰ ਪ੍ਰਵਾਨ ਕਰਕੇ ਅਠਾਈ, ਉਨੱਤੀ ਅਤੇ ਤੀਹ ਅਗਸਤ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਸੰਗਤਾਂ ਬਹੁਤ ਚੜ੍ਹਦੀ ਕਲਾ ਸਹਿਤ ਇੱਥੇ ਹਾਜ਼ਰੀਆਂ ਭਰਨ। ਸਾਰੀਆਂ ਸਿੱਖ ਸੰਗਤਾਂ ਦੇ ਵਾਸਤੇ ਰਹਿਣ ਸਹਿਣ ਦਾ ਪ੍ਰਬੰਧ ਵੀ ਇੱਥੋਂ ਦੇ ਮੈਨੇਜਰ ਸਰਦਾਰ ਜਗਪਾਲ ਸਿੰਘ ਜੀ, ਸਰਦਾਰ ਮੋਹਨ ਸਿੰਘ ਜੀ ਬੰਗੀ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਕਮੇਟੀ, ਸਰਦਾਰ ਅਮਰੀਕ ਸਿੰਘ ਜੀ ਉਹਨਾਂ ਦੇ ਨਾਲ ਇਹ ਸਾਡੇ ਸਾਰੇ ਸਹਿਯੋਗੀ ਸੱਜਣ ਹਨ। ਸਾਰੇ ਰਿਹਾਇਸ਼ੀ ਪ੍ਰਬੰਧ, ਲੰਗਰ ਦੇ ਪ੍ਰਬੰਧ ਬਹੁਤ ਚੜ੍ਹਦੀ ਕਲਾ ਸਹਿਤ ਇਹ ਕੀਤੇ ਜਾਣਗੇ। ਸਿੱਖ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਆਣ ਕੇ ਹਾਜ਼ਰੀ ਭਰ ਕੇ ਗੁਰੂ ਸਾਹਿਬ ਜੀ ਦੀ ਮਾਨ ਤੇ ਮਰਿਆਦਾ ਨੂੰ ਆਪਣੇ ਅੱਖੀਂ ਆਣ ਕੇ ਦਰਸ਼ਨ ਜ਼ਰੂਰ ਕਰਨ।
ਸੋ ਸੰਗਤ ਜੀ, ਇੱਕ ਬਹੁਤ ਵਧੀਆ ਇੱਕ ਪਿਆਰ ਭਰਿਆ ਸੁਨੇਹਾ ਤੇ ਇੱਕ ਸੱਦਾ ਵੀ ਸਾਨੂੰ ਸਾਰਿਆਂ ਨੂੰ ਸਿੰਘ ਸਾਹਿਬ ਜੀ ਨੇ ਪ੍ਰਦਾਨ ਕੀਤਾ ਤੇ ਮੈਂ ਸਮਝਦਾ ਕਿ ਅਸੀਂ ਅੱਜ ਦਾ ਇਹ ਐਪੀਸੋਡ ਸਾਡੇ ਵਾਸਤੇ ਯਾਦਗਾਰੀ ਹੋ ਨਿਬੜਿਆ ਕਿ ਅਸੀਂ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਦਾ ਆਦਰ ਸਤਿਕਾਰ ਕਰ ਸਕਦੇ ਹਾਂ, ਆਪਣੇ ਚਾਅ ਪੂਰੇ ਕਰ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਬਹੁਤ ਸਾਰੀਆਂ ਸੰਗਤਾਂ ਇਸ ਤੋਂ ਲਾਭ ਲੈਣਗੀਆਂ। ਹੁਣ ਆਪ ਜੀ ਤੋਂ ਵਿਦਾ ਲੈਣੀ ਹੈ, ਫਤਿਹ ਅਰਜ਼ ਕਰਦੇ ਹੋਏ ਇਜਾਜ਼ਤ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।